ਅੱਜ ਦੀ ਜਿਹੜੀ ਰੈਸਪੀ ਹੈ ਬਹੁਤ ਮਜ਼ੇਦਾਰ ਹੋਣ ਵਾਲੀ ਹੈ। ਅੱਜ ਅਸੀਂ ਬੱਚਿਆਂ ਦੀ ਫੇਵਰੇਟ ਡਿਸ਼ ਲੈ ਕੇ ਆਏ ਹਾਂ। ਇਹਨੂੰ ਆਪਾਂ ਬਿਨਾਂ ਮੈਦੇ ਤੋਂ, ਬਿਨਾ ਅੰਡੇ ਤੋਂ ਤੇ ਬਿਨਾ ਓਵਨ ਤੋਂ ਬਣਾ ਕੇ ਤਿਆਰ ਕਰਾਂਗੇ। ਬਾਜ਼ਾਰ ਤੋਂ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਘਰ ਦੇ ਵਿੱਚ ਹੀ ਆਪਾਂ ਬਹੁਤ ਸਿੰਪਲ ਤਰੀਕੇ ਨਾਲ, ਸਿੰਪਲ ਸਾਮਾਨ ਨਾਲ ਬਣਾ ਕੇ ਤਿਆਰ ਕਰਾਂਗੇ ਔਰ 15 ਤੋਂ 20 ਮਿੰਟ 'ਚ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਮੇਰੇ ਨਾਲ। ਜੇ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਵਧੀਆ ਲੱਗੇ ਤੇ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਦੇਰ ਨਾ ਕਰਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਰੈਸਪੀ ਬਣਾਉਣਾ। ਆ ਮੈਂ ਲੈ ਲਈ ਇੱਥੇ ਕੜਾਈ। ਆਹ ਕੜਾਈ ਨੂੰ ਮੈਂ ਥੋੜ੍ਹਾ ਜਿਹਾ ਘੱਟ ਹੀ ਯੂਜ਼ ਕਰਦੀ ਹਾਂ ਤੇ ਇਹ ਭਾਰੀ ਤਲੇ ਦੀ ਕੜਾਈ ਹੈ। ਤੇ ਇਹਦੇ ਵਿੱਚ ਮੈਂ ਪਾਤਾ ਲੂਣ। ਇਹ ਲੂਣ ਨੂੰ ਮੈਂ ਕਾਫੀ ਵਾਰ ਯੂਜ਼ ਕਰ ਚੁੱਕੀ ਹਾਂ ਕੇਕ ਬਣਾਉਣ ਲਈ। ਤੇ ਆਪਾਂ ਇਸ ਤਰ੍ਹਾਂ ਇਹਨੂੰ ਫੈਲਾ ਦਾਂਗੇ ਤਾਂ ਹੀ ਇਹਦਾ ਜਿਹੜਾ ਕਲਰ ਹੈ ਡਾਰਕ ਹੈ। ਤੇ ਮੈਂ ਹਰ ਵਾਰੀ ਇਸੇ ਵਿੱਚ ਹੀ ਕੇਕ ਬਣਾਉਂਦੀ ਹਾਂ। ਤੇ ਹੁਣ ਆਪਾਂ ਪਹਿਲੇ ਸਮਾਨ ਇਕੱਠਾ ਕਰ ਲੈਂਦੇ ਹਾਂ ਜਿਹੜਾ ਵੀ ਆਪਾਂ ਯੂਜ਼ ਕਰਨਾ ਹੈ। ਤੇ ਮੈਂ ਇੱਥੇ ਸੂਜੀ ਲੈ ਲਈ ਹੈ ਤੇ ਇਹਨੂੰ ਆਪਾਂ ਪਹਿਲੇ ਸਾਈਡ 'ਚ ਕਰ ਲੈਂਦੇ ਹਾਂ। ਤੇ ਪਹਿਲਾਂ ਆਪਾਂ ਪਾਵਾਂਗੇ ਰਿਫਾਈਨਡ ਆਇਲ। ਇੱਕ ਕੜਛੀ ਮੈਂ ਰਿਫਾਈਨਡ ਆਇਲ ਪਾਤੀ ਹੈ, ਥੋੜ੍ਹਾ ਜਿਹਾ ਮੈਂ ਰੱਖ ਲਵਾਂਗੀ। ਤੇ ਤੁਸੀਂ ਚਾਹੋ ਤੇ ਬਟਰ ਵੀ ਲੈ ਸਕਦੇ ਹੋ, ਲੇਕਿਨ ਸਰੋਂ ਦਾ ਤੇਲ ਨਹੀਂ ਲੈਣਾ ਆਪਾਂ ਨੇ। ਤਾਂ ਆਹ ਚੀਨੀ ਇੱਕ ਕੌਲੀ ਲਈ ਸੀ ਮੈਂ, ਇਹਨੂੰ ਪੀਸ ਲਿਆ ਸੀ ਮਿਕਸੀ ਵਿੱਚ ਤੇ ਇਹਦੇ ਵਿੱਚ ਪਾ ਦੇਵਾਂਗੇ। ਹੁਣ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਜਿਹੜਾ ਇਹਦਾ ਟੈਕਸਚਰ ਹੈ ਬਹੁਤ ਵਧੀਆ ਆ ਜਾਏਗਾ, ਇਹਦੇ ਨਾਲ ਕਰੀਮੀ ਜਿਹਾ ਟੈਕਸਚਰ ਬਣ ਜਾਏਗਾ। ਇਹਨੂੰ ਆਪਾਂ 2 ਤੋਂ 3 ਮਿੰਟ ਇਸੇ ਤਰ੍ਹਾਂ ਹੀ ਲਗਾਤਾਰ ਇਹਨੂੰ ਚਲਾਵਾਂਗੇ ਤੇ ਇਹ ਰੈਸਪੀ ਇੰਨੀ ਵਧੀਆ ਬਣ ਕੇ ਤਿਆਰ ਹੋਏਗੀ, ਜਿਹੜੀ ਆਪਾਂ ਮਾਰਕੀਟ ਤੋਂ ਕੇਕ ਲੈ ਕੇ ਆਉਂਦੇ ਹਾਂ ਤੇ ਉਹ ਤੋਂ ਕਾਫੀ ਵਧੀਆ, ਇਹਦਾ ਟੇਸਟ ਵੀ ਬਹੁਤ ਅੱਛਾ ਆਏਗਾ ਔਰ ਇਹ ਕਾਫੀ ਫਲਫੀ ਹੈ, ਬਿਲਕੁਲ ਹੀ ਸੌਫਟ, ਬਿਲਕੁਲ ਵੀ ਦਿੱਕਤ ਨਹੀਂ ਆਏਗੀ। ਘਰ 'ਚ ਕਈਆਂ ਦੀ ਕੰਪਲੇਨ ਆਉਂਦੀ ਕਿ ਆਪਣਾ ਕੇਕ ਜਿਹੜਾ ਫੁੱਲਦਾ ਨਹੀਂ ਹੈ ਜਾਂ ਫਿਰ ਫਟ ਜਾਂਦਾ ਹੈ ਤੇ ਜਾਂ ਟੇਸਟੀ ਨਹੀਂ ਬਣਦਾ। ਤੇ ਇਹਦੇ ਵਿੱਚ ਇਹ ਵੀਡੀਓ ਦੇ ਵਿੱਚ ਤੁਹਾਡੀ ਸਾਰੇ ਡਾਊਟਸ ਮੈਂ ਤੁਹਾਡੇ ਕਲੀਅਰ ਕਰ ਦਾਂਗੀ ਤੇ ਬਹੁਤ ਹੀ ਵਧੀਆ ਸੌਫਟ ਜਿਹਾ ਆਪਣਾ ਕੇਕ ਬਣ ਕੇ ਤਿਆਰ ਹੋਏਗਾ। ਤੇ ਹੁਣ ਮੈਂ ਲੈ ਲਈ ਕੌਲੀ, ਜਿਸ ਕੌਲੀ ਨਾਲ ਮੈਂ ਇਹਦੇ ਵਿੱਚ ਚੀਨੀ ਪਾਈ ਸੀ ਉਸੇ ਕੌਲੀ ਨਾਲ ਮੈਂ ਸੂਜੀ ਪਾਵਾਂਗੀ। ਸੂਜੀ ਮੈਂ 1.5 ਕੌਲੀ ਪਾਵਾਂਗੀ। ਪਹਿਲਾਂ ਮੈਂ ਇੱਕ ਕੌਲੀ ਪਾਵਾਂਗੀ, ਅੱਧੀ ਕੌਲੀ ਮੈਂ ਬਾਅਦ 'ਚ ਪਾਵਾਂਗੀ। 1.5 ਕੌਲੀ ਸੂਜੀ ਦੇ ਵਿੱਚ ਮੈਂ ਇੱਕ ਕੌਲੀ ਚੀਨੀ ਦੀ ਪਾ ਦਿੱਤੀ ਸੀ। ਹੁਣ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਆਪਾਂ ਪਹਿਲਾਂ ਲੈ ਲੈਣੇ ਮਿਲਕ ਪਾਊਡਰ। ਮੈਂ ਤੁਹਾਨੂੰ ਇੱਥੇ ਦੱਸ ਦਿੰਦੀ ਹਾਂ ਕਿ ਜੇ ਤੁਹਾਡੇ ਕੋਲ ਦੁੱਧ ਨਹੀਂ ਹੈ ਤਾਂ ਮਿਲਕ ਪਾਊਡਰ ਪਾ ਸਕਦੇ ਹੋ, ਜਾਂ ਫਿਰ ਦੋਨਾਂ ਵਿੱਚੋਂ ਮਿਲਕ ਪਾਊਡਰ ਸਕਿਪ ਵੀ ਕਰ ਸਕਦੇ ਹੋ, ਜਾਂ ਫਿਰ ਦੁੱਧ ਨਾਲ ਬੈਟਰ ਘੋਲ ਸਕਦੇ ਹੋ। ਤੇ ਹੋ ਸਕਦਾ ਜਾਂ ਫਿਰ ਜੇ ਤੁਹਾਨੂੰ ਜ਼ਿਆਦਾ ਹੈ ਜਾਂ ਦੋਨੋਂ ਚੀਜ਼ਾਂ ਵੀ ਲੈ ਸਕਦੇ ਹੋ, ਮਿਲਕ ਪਾਊਡਰ ਵੀ ਲੈ ਸਕਦੇ ਹੋ ਔਰ ਦੁੱਧ ਦੇ ਵਿੱਚ ਬੈਟਰ ਘੋਲ ਕੇ ਬਣਾ ਸਕਦੇ ਹੋ। ਇੱਕ ਜਿਹੜਾ ਕੇਕ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਮੈਂ ਇਹਨੂੰ ਪਾਣੀ ਦੇ ਵਿੱਚ ਇਹਦਾ ਬੈਟਰ ਬਣਾ ਰਹੀ ਹਾਂ ਤੇ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਆਪਾਂ ਇਸ ਤਰ੍ਹਾਂ ਪਾਵਾਂਗੇ। ਤੇ ਮੈਂ ਇੱਕ ਚਮਚ ਇਹਦੇ ਵਿੱਚ ਮਿਲਕ ਪਾਊਡਰ ਪਾ ਦਿੱਤਾ ਹੈ।
ਜਿਹੜਾ ਬੈਟਰ ਆਪਣਾ ਜ਼ਿਆਦਾ ਢਿੱਲਾ ਵੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਥਿਕ ਵੀ ਨਹੀਂ ਹੋਣਾ ਚਾਹੀਦਾ। ਇਹਨੂੰ ਇਸ ਤਰ੍ਹਾਂ ਆਪਾਂ ਕਰਕੇ ਥੋੜ੍ਹਾ ਜਿਹਾ ਮਿਕਸ ਕਰਕੇ ਰੱਖ ਦੇਵਾਂਗੇ, ਤਾਂ ਕਿ ਜਿਹੜੀ ਸੂਜੀ ਹੈ ਉਹਦੇ ਬਾਅਦ ਆਪਾਂ ਰੈਸਟ 'ਤੇ ਰੱਖਾਂਗੇ 2 ਤੋਂ 3 ਮਿੰਟ ਲਈ। ਜਿਹੜੀ ਆਪਣੀ ਸੂਜੀ ਹੈ ਫੁੱਲ ਕੇ ਤਿਆਰ ਹੋ ਜਾਏਗੀ, ਫਿਰ ਜਿਹੜਾ ਬੈਟਰ ਹੈ ਥਿਕ ਹੋ ਜਾਏਗਾ। ਤੇ ਜਿਹੜੇ ਭਾਂਡੇ 'ਚ ਆਪਾਂ ਨੇ ਬਣਾਉਣਾ ਹੈ ਉਹ ਭਾਂਡਾ ਆਪਾਂ ਲੈ ਲਾਂਗੇ, ਆਇਲ ਨਾਲ ਗਰੀਸ ਕਰ ਦੇਵਾਂਗੇ। ਤੇ ਜਿਹੜਾ ਭਾਂਡਾ ਹੈ ਸਿਲਵਰ ਦਾ ਹੋਣਾ ਚਾਹੀਦਾ, ਉਹਦੇ 'ਚ ਜਿਹੜਾ ਕੇਕ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਮੈਂ ਇਹਨੂੰ ਆਇਲ ਨਾਲ ਗਰੀਸ ਕਰ ਲਿਆ ਹੈ। ਮੈਂ ਅਕਸਰ ਜ਼ਿਆਦਾ ਇਹਦੇ ਵਿੱਚ ਹੀ ਕੇਕ ਬਣਾਉਂਦੀ ਹਾਂ, ਤੇ ਜੇ ਤੁਹਾਡੇ ਕੋਲ ਬਟਰ ਪੇਪਰ ਹੈ ਉਹ ਵੀ ਲੈ ਸਕਦੇ ਹੋ, ਲੇਕਿਨ ਮੈਂ ਬਿਨਾਂ ਬਟਰ ਪੇਪਰ ਤੋਂ ਬਣਾਵਾਂਗੀ। ਉੱਪਰ ਮੈਂ ਇਹਦੇ ਉੱਤੇ ਡਸਟ ਕਰ ਦਿੱਤਾ ਹੈ ਕਣਕ ਦਾ ਆਟਾ, ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਪਾ ਦੇਣਾ ਤਾਂ ਕਿ ਚੰਗੀ ਤਰ੍ਹਾਂ ਕੋਟਿੰਗ ਹੋ ਸਕੇ ਇਹਦੀ। ਬਾਕੀ ਜਿਹੜਾ ਐਕਸਟਰਾ ਹੋਏਗਾ ਆਪਾਂ ਇਹਨੂੰ ਝਾੜ ਦੇਵਾਂਗੇ। ਤੇ ਇੰਨੀ ਤਿਆਰੀ ਆਪਾਂ ਨੂੰ ਪਹਿਲਾਂ ਕਰਕੇ ਰੱਖ ਲੈਣੀ ਹੈ, ਕਿਉਂਕਿ ਜਦੋਂ ਆਪਾਂ ਬੈਟਰ ਤਿਆਰ ਕਰਾਂਗੇ ਬਿਲਕੁਲ ਵੀ ਵੇਟ ਨਹੀਂ ਕਰਨੀ ਉਹਦੇ ਬਾਅਦ। ਤੇ ਹੁਣ ਆਪਾਂ ਗੈਸ ਨੂੰ ਔਨ ਕਰ ਦਾਂਗੇ। ਆਪਣਾ ਜਿਹੜਾ ਨਮਕ ਹੈ, ਕੜਾਈ ਆਪਣੀ ਪ੍ਰੀ ਹੀਟ ਹੋ ਜਾਏਗੀ। ਇਹਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ। 1 ਤੋਂ 2 ਮਿੰਟ ਲੱਗਣਗੇ ਇਹਨੂੰ ਪ੍ਰੀ ਹੀਟ ਹੋਣ ਲਈ, ਤੇ ਫੁੱਲ ਫਲੇਮ ਦੇ ਉੱਤੇ ਇਹਨੂੰ ਆਪਾਂ ਪ੍ਰੀ ਹੀਟ ਕਰ ਲਵਾਂਗੇ। ਤੇ ਆਪਾਂ ਹੁਣ 3 ਤੋਂ 4 ਮਿੰਟ ਹੋ ਚੁੱਕੇ ਨੇ, ਤੇ ਆਪਾਂ ਇਹਨੂੰ ਵੀ ਚੈੱਕ ਕਰ ਲੈਂਦੇ ਹਾਂ। ਜਿਹੜਾ ਆਪਣਾ ਬੈਟਰ ਹੈ ਕਾਫੀ ਥਿਕ ਹੋ ਗਿਆ ਹੈ, ਤੇ ਇਸ ਸਟੇਜ ਦੇ ਉੱਤੇ ਤੁਸੀਂ ਇਹਦੇ 'ਚ ਦੁੱਧ ਪਾ ਸਕਦੇ, ਥੋੜ੍ਹਾ ਜਿਹਾ ਇਹਨੂੰ ਲੂਜ਼ ਕਰ ਲਓ। ਇਸ ਤਰ੍ਹਾਂ ਦਾ ਆਪਾਂ ਨੂੰ ਬੈਟਰ ਚਾਹੀਦਾ ਹੈ ਕੇਕ ਵਾਸਤੇ। ਤਾਂ ਦੇਖੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆ ਬੇਕਿੰਗ ਪਾਊਡਰ ਹੈ। ਇਹ ਕਿਸੇ ਵੀ ਕਰਿਆਨਾ ਸਟੋਰ ਤੋਂ ਬਹੁਤ ਈਜ਼ੀਲੀ ਮਿਲ ਜਾਂਦਾ ਹੈ, 35 ਜਾਂ 40 ਰੁਪਏ ਦੀ ਡਿੱਬੀ ਹੋਏਗੀ ਮੁਸ਼ਕਿਲ ਨਾਲ। ਤੇ ਇਹਨੂੰ ਤੁਸੀਂ ਲਿਆ ਕੇ ਰੱਖ ਸਕਦੇ ਹੋ, ਜਦੋਂ ਮਰਜ਼ੀ ਚਾਹੋ ਤੁਸੀਂ ਇਹ ਪਾ ਕੇ ਆਪਾਂ ਕੇਕ ਬਣਾ ਸਕਦੇ ਹਾਂ। ਅੱਧਾ ਚਮਚ ਮੈਂ ਇਹਦੇ ਵਿੱਚ ਪਾ ਦਵਾਂਗੀ ਆਹ ਜਿਹਦੇ ਨਾਲ ਆਪਾਂ ਚੌਲ ਖਾਂਦੇ ਹਾਂ, ਤੇ ਅੱਧਾ ਚਮਚ ਮੈਂ ਇਹਦੇ ਵਿੱਚ ਪਾ ਦੇਣੀ ਬੇਕਿੰਗ ਪਾਊਡਰ। ਥੋੜ੍ਹਾ ਜਿਹਾ ਮੈਂ ਘੱਟ ਹੀ ਕਰਾਂਗੀ। ਤੇ ਉਹਦਾ ਅੱਧਾ ਆਪਾਂ ਲਵਾਂਗੇ ਬੇਕਿੰਗ ਸੋਡਾ। ਜਿੰਨਾ ਬੇਕਿੰਗ ਪਾਊਡਰ ਲੈਣਾ ਆਪਾਂ ਉਹਦਾ ਅੱਧਾ ਲੈਣਾ ਬੇਕਿੰਗ ਸੋਡਾ। ਤੇ ਨਾਲ ਮੈਂ ਲੈ ਲਾਂਗੀ ਵਨੀਲਾ ਐਸੈਂਸ। ਤੁਸੀਂ ਚਾਹੋ ਤੇ, ਜੇ ਨਹੀਂ ਹੈ ਤੁਹਾਡੇ ਕੋਲ ਤੇ ਛੋਟੀ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਜਿਹੜਾ ਫਲੇਵਰ ਤੁਸੀਂ ਚਾਹੁੰਦੇ ਹੋ ਐਸੈਂਸ ਪਾਉਣਾ ਉਹੀ ਪਾ ਸਕਦੇ ਹੋ। ਤਾਂ 4 ਤੋਂ 5 ਬੂੰਦਾਂ ਮੈਂ ਪਾਤੀਆਂ ਨੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਐਕਟੀਵੇਟ ਕਰ ਲਵਾਂਗੇ ਤੇ ਬੈਟਰ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਹੁਣ ਇਹਦੇ ਬਾਅਦ ਆਪਾਂ ਬਿਲਕੁਲ ਵੀ ਵੇਟ ਨਹੀਂ ਕਰਨੀ, ਬਹੁਤ ਜਲਦੀ ਆਪਾਂ ਨੇ ਇਹ ਤਿਆਰੀ ਕਰ ਲੈਣੀ ਹੈ। ਹੁਣ ਇਹਦੇ ਵਿੱਚ ਫਟਾਫਟ ਆਪਾਂ ਪਾ ਦੇਵਾਂਗੇ ਟੂਟੀ ਫਰੂਟੀ। ਥੋੜ੍ਹੀ ਮੇਰੇ ਕੋਲ ਪਈ ਸੀ, ਜਿਹੜੇ ਵੀ ਕਲਰ ਦੀ ਤੁਹਾਡੀ ਕੋਲ ਟੂਟੀ ਫਰੂਟੀ ਪਈ ਹੈ ਤੁਸੀਂ ਪਾ ਲਵੋ, ਅਗਰ ਨਹੀਂ ਹੈ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਉਹਦੇ ਬਿਨਾਂ ਵੀ ਇਹ ਬਹੁਤ ਵਧੀਆ ਬਣੇਗਾ। ਤੇ ਆਪਣਾ ਬੈਟਰ ਬਿਲਕੁਲ ਰੈਡੀ ਹੈ। ਹੁਣ ਆਪਾਂ ਨੇ ਬਿਲਕੁਲ ਵੀ ਵੇਟ ਨਹੀਂ ਕਰਨੀ, ਫਟਾਫਟ ਬੈਟਰ ਨੂੰ ਟ੍ਰਾਂਸਫਰ ਕਰ ਦੇਣਾ ਉਸੇ ਭਾਂਡੇ ਦੇ ਵਿੱਚ ਜਿਹਨੂੰ ਆਪਾਂ ਆਇਲ ਨਾਲ ਗਰੀਸ ਕਰਕੇ ਰੱਖਿਆ ਹੋਇਆ ਹੈ, ਜਿਹਦੇ ਵਿੱਚ ਆਪਾਂ ਨੇ ਕੇਕ ਬਣਾਉਣਾ ਹੈ। ਤੇ ਸਾਰਾ ਬੈਟਰ ਮੈਂ ਇਹਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ।
ਤੇ ਹੁਣ ਇਹਨੂੰ ਥੋੜ੍ਹਾ ਜਿਹਾ ਟੈਪ ਕਰਕੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਕੜਾਈ ਦੇ ਵਿੱਚ ਰੱਖ ਦੇਵਾਂਗੇ ਬਹੁਤ ਹੀ ਆਰਾਮ ਨਾਲ, ਕਿਉਂਕਿ ਜਿਹੜੀ ਕੜਾਈ ਹੈ ਆਪਣੀ ਕਾਫੀ ਗਰਮ ਹੈ। ਥੋੜ੍ਹੀ ਜਿਹੀ ਟੂਟੀ ਫਰੂਟੀ ਇਸ ਤਰ੍ਹਾਂ ਆਪਾਂ ਸਜਾ ਦੇਵਾਂਗੇ। ਕੜਾਈ ਸਾਡੀ ਜਿਹੜੀ ਹੈ ਪ੍ਰੀ ਹੀਟ ਹੋ ਗਈ ਹੈ, ਇਹਦੇ ਵਿੱਚ ਰੱਖ ਦੇਵਾਂਗੇ ਆਪਾਂ। ਤੇ ਨਮਕ ਜਿਹੜਾ ਹੈ ਆਪਾਂ ਕਾਫੀ ਨਮਕ ਗਰਮ ਹੋ ਗਿਆ ਹੈ। ਹੁਣ ਇਹਨੂੰ ਜਿਹੜੀ ਆਪਣੀ ਗੈਸ ਦੀ ਫਲੇਮ ਹੈ ਬਿਲਕੁਲ ਲੋ ਕਰਕੇ ਇਹਨੂੰ ਬੇਕ ਹੋਣ ਲਈ ਰੱਖ ਦੇਵਾਂਗੇ। ਤੇ ਬਿਨਾਂ ਓਵਨ ਤੋਂ ਜਿਹੜਾ ਆਪਣਾ ਕੇਕ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਤੇ ਇਹਨੂੰ ਆਪਾਂ 15 ਮਿੰਟ ਲਈ ਰੱਖ ਦੇਵਾਂਗੇ ਇਸੇ ਤਰ੍ਹਾਂ ਹੀ। ਤੇ ਇੱਕ ਵਾਰੀ ਚੈੱਕ ਕਰ ਲਵਾਂਗੇ ਆ ਕੇ, ਜੇ 15 ਮਿੰਟ ਤੋਂ ਪਹਿਲੇ ਆਪਣਾ ਜਿਹੜਾ ਕੇਕ ਹੈ ਪੱਕ ਗਿਆ ਤੇ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ। ਉਨੀ ਦੇਰ ਆਪਾਂ ਸਫਾਈ ਕਰ ਲੈਂਦੇ ਹਾਂ। ਥੋੜ੍ਹੇ ਜਿਹੇ ਪੋਚੇ ਰਹਿੰਦੇ ਸੀ ਮੇਰੇ, ਪੋਚਾ ਲਗਾਉਣ ਵਾਲਾ, ਥੋੜ੍ਹੀ ਜਿਹੀ ਡਸਟਿੰਗ ਕਰ ਲੈਂਦੇ ਹਾਂ। ਜਦ ਤੱਕ ਆਪਣਾ ਕੇਕ ਤਿਆਰ ਹੋ ਰਿਹਾ ਆਪਾਂ ਥੋੜ੍ਹੀ ਜਿਹੀ ਸਫਾਈ ਕਰ ਲੈਂਦੇ ਹਾਂ। ਤੇ ਥੋੜ੍ਹੀ ਜਿਹੀ ਬੈੱਡ ਦੇ ਉੱਤੇ ਮੈਂ ਡਸਟਿੰਗ ਕਰ ਲੈਣੀ ਹੈ, ਥੋੜ੍ਹੀ ਜਿਹੀ ਮਿੱਟੀ ਸੀ। ਤੇ ਨਾਲ ਹੀ ਆਪਾਂ ਪੋਚਾ ਲਗਾ ਲਵਾਂਗੇ। ਪੋਚੇ ਦਾ ਵੀ ਕੰਮ ਹੋ ਜਾਏਗਾ, ਨਾਲ ਨਾਲ ਆਪਣਾ ਕੇਕ ਵੀ ਤਿਆਰ ਹੋ ਜਾਏਗਾ। ਇਹ ਦੋਨੋਂ ਕੰਮ ਜਿਹੜੇ ਨੇ ਆਪਣੇ ਨਾਲ ਨਾਲ ਹੋ ਜਾਂਦੇ ਨੇ ਤੇ ਥੋੜ੍ਹਾ ਈਜ਼ੀ ਹੋ ਜਾਂਦਾ ਉਹਦੇ ਨਾਲ। ਤਾਂ ਦੇਖੋ ਮੈਂ ਪੋਚਾ ਵੀ ਲਗਾ ਲਿਆ ਹੈ, ਇੱਕ ਰੂਮ 'ਚੋਂ ਲੱਗ ਗਿਆ, ਦੂਸਰੇ 'ਚ ਲਗਾ ਰਹੀ ਸੀ ਮੈਂ। ਤੇ ਚਲੋ ਇਸੇ ਤਰ੍ਹਾਂ ਹੀ ਆਪਣਾ ਦੋਨੋਂ ਕੰਮ ਹੋ ਜਾਣਗੇ। ਫਿਰ ਬੱਚੇ ਸਕੂਲੋਂ ਆ ਜਾਂਦੇ ਨੇ, ਫਿਰ ਕੋਈ ਕੰਮ ਨਹੀਂ ਹੋ ਪਾਉਂਦਾ। ਤੇ ਆਪਾਂ ਕੇਕ ਨੂੰ ਚੈੱਕ ਕਰ ਲੈਂਦੇ ਹਾਂ। ਇਹਨੂੰ 12 ਮਿੰਟ ਹੋ ਚੁੱਕੇ ਨੇ ਤੇ ਸਾਈਡਾਂ ਤੋਂ ਉੱਤੇ ਜਿਹੜਾ ਕੇਕ ਹੈ ਪੱਕ ਗਿਆ ਹੈ। ਥੋੜ੍ਹਾ ਜਿਹਾ ਵਿੱਚੋਂ ਜਿਹੜਾ ਹੈ ਹਲੇ ਗਿੱਲਾ ਹੈ, ਆਹ ਦੇਖ ਸਕਦੇ ਹੋ ਸਟਿੱਕ ਜਿਹੜੀ ਆਪਣੀ ਥੋੜ੍ਹੀ ਜਿਹੀ ਗਿੱਲੀ ਹੈ। ਇਹਨੂੰ ਥੋੜ੍ਹਾ ਜਿਹਾ ਆਪਾਂ 2 ਮਿੰਟ ਲਈ ਹੋਰ ਪਕਾ ਲੈਂਦੇ ਹਾਂ। ਤੇ ਜਿੰਨਾ ਵੀ ਆਪਣਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ ਆਪਾਂ ਫਿਨਿਸ਼ ਕਰ ਲੈਂਦੇ ਹਾਂ ਆਪਣਾ। ਆਪਣਾ ਥੋੜ੍ਹਾ ਪੋਚਾ ਰਹਿ ਗਿਆ ਸੀ, ਪੋਚਾ ਵੀ ਲੱਗ ਗਿਆ ਆਪਣਾ। ਤੇ ਇਹਨੂੰ ਥੋੜ੍ਹਾ ਜਿਹਾ ਬੰਦ ਕਰਕੇ ਰੱਖ ਦਿੰਦੇ ਹਾਂ। ਤੇ ਗੈਸ ਦੀ ਫਲੇਮ ਨੂੰ ਮੈਂ ਆਫ ਕਰ ਦਿੱਤਾ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਚੈੱਕ ਕਰ ਲੈਂਦੇ ਹਾਂ। ਕੇਕ ਆਪਣਾ ਪੂਰੀ ਤਰ੍ਹਾਂ ਤਿਆਰ ਹੈ। ਹੁਣ ਥੋੜ੍ਹਾ ਗਰਮ ਹੈ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਨੇ ਠੰਡਾ ਕਰਨਾ ਹੈ। ਗਰਮ ਗਰਮ ਨੂੰ ਬਿਲਕੁਲ ਵੀ ਕੱਟ ਨਹੀਂ ਕਰਨਾ। ਪਹਿਲਾਂ ਆਪਾਂ ਇਹਨੂੰ ਕੜਾਈ ਚੋਂ ਬਾਹਰ ਕੱਢਾਂਗੇ, ਕਿਸੇ ਵੀ ਭਾਂਡੇ ਦੇ ਵਿੱਚ ਆਪਾਂ ਇਸ ਤਰ੍ਹਾਂ ਰੱਖ ਲਵਾਂਗੇ। ਹੁਣ ਇਹਨੂੰ ਪਹਿਲਾਂ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ ਤੇ ਆਪਾਂ ਪੱਖੇ ਦੇ ਥੱਲੇ ਇਹਨੂੰ ਠੰਡਾ ਕਰ ਲਵਾਂਗੇ। ਪੱਖੇ ਥੱਲੇ ਕੀ ਹੈ ਕਿ ਛੇਤੀ ਠੰਡਾ ਹੋ ਜਾਏਗਾ। ਫਿਰ ਆਪਾਂ ਇਹਦੇ ਪੀਸਿਸ ਕਰਾਂਗੇ ਉਹਦੇ ਬਾਅਦ।
ਤਾਂ ਦੇਖੋ, ਪੱਖੇ ਥੱਲੇ ਮੈਂ ਰੱਖ ਦਿੱਤਾ, ਇਹਦੇ ਨਾਲ ਛੇਤੀ ਠੰਡਾ ਹੋ ਜਾਏਗਾ। ਤੇ ਜੇ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਨੀ ਦੇਰ ਆਪਾਂ ਬਾਹਰ ਦੀ ਹਵਾ ਵੀ ਖਾ ਲੈਂਦੇ ਹਾਂ। ਬਾਹਰ ਬਹੁਤ ਵਧੀਆ ਹਵਾ ਚੱਲ ਰਹੀ ਹੈ ਠੰਡੀ ਠੰਡੀ, ਤੇ ਥੋੜ੍ਹੀ ਜਿਹੀ ਧੁੱਪ ਵੀ ਨਿਕਲ ਆਈ ਸੀ ਅੱਜ, ਤੇ ਹਵਾ ਲੇਕਿਨ ਬਹੁਤ ਵਧੀਆ ਚੱਲ ਰਹੀ ਹੈ, ਠੰਡੀ ਹੈ ਹਵਾ। ਤੇ ਬਾਹਰ ਵੀ ਥੋੜ੍ਹਾ ਜਿਹਾ ਮੈਂ ਰਾਊਂਡ ਲਗਾ ਲੈਂਦੀ ਹਾਂ। ਤੇ ਬਹੁਤ ਵਧੀਆ ਮੌਸਮ ਹੈ ਬਾਹਰ ਦਾ, ਠੀਕ ਹੈ, ਇੰਨੀ ਗਰਮੀ ਵੀ ਨਹੀਂ ਹੈ ਤੇ ਹਵਾ ਚੱਲ ਰਹੀ ਹੈ ਠੰਡੀ ਠੰਡੀ। ਤੇ ਇੰਨੇ ਨੂੰ ਆਪਣਾ ਜਿਹੜਾ ਕੇਕ ਹੈ ਉਹ ਵੀ ਠੰਡਾ ਹੋ ਕੇ ਤਿਆਰ ਹੋ ਗਿਆ ਹੈ। ਆਪਾਂ ਅੰਦਰ ਆ ਜਾਂਦੇ ਹਾਂ ਤੇ ਜਿਹੜਾ ਕੇਕ ਹੈ ਮੈਂ ਲੈ ਆਈ ਹਾਂ ਕਿਚਨ ਦੇ ਵਿੱਚ। ਹੁਣ ਇਹਨੂੰ ਆਪਾਂ ਕਿਸੇ ਵੀ ਚਾਕੂ ਦੇ ਨਾਲ ਆਪਾਂ ਇਹਨੂੰ ਦੇਖੋ, ਆਹ ਕੇਕ ਤੁਹਾਨੂੰ ਦਿਖਾ ਦੇਣੀ ਆ। ਹੁਣ ਇਹਨੂੰ ਚਾਕੂ ਦੇ ਨਾਲ ਇਹਦੇ ਕਿਨਾਰੇ ਆਪਾਂ ਕੱਟ ਕਰ ਦੇਣੇ ਆ ਇਸ ਤਰ੍ਹਾਂ। ਬਹੁਤ ਹੀ ਆਰਾਮ ਨਾਲ ਕੱਟ ਹੋ ਜਾਂਦਾ ਹੈ। ਤਾਂ ਦੇਖੋ, ਕਿਨਾਰੇ ਜਿਹੜੇ ਨੇ ਕੱਟ ਕਰ ਲਏ ਨੇ ਮੈਂ। ਹੁਣ ਕਿਸੇ ਵੀ ਪਲੇਟ ਨੂੰ ਆਪਾਂ ਇਸ ਤਰ੍ਹਾਂ ਉਲਟਾ ਕਰਕੇ ਫਿਰ ਡੱਬੇ ਨੂੰ ਇੱਦਾਂ ਸਿੱਧਾ ਕਰ ਦੇਵਾਂਗੇ, ਹਲਕਾ ਜਿਹਾ ਟੈਪ ਕਰਾਂਗੇ ਇਸ ਤਰ੍ਹਾਂ, ਤੇ ਆਪਣਾ ਕੇਕ ਜਿਹੜਾ ਹੈ ਬਹੁਤ ਹੀ ਸੌਖੇ ਤਰੀਕੇ ਨਾਲ ਬਾਹਰ ਆ ਜਾਂਦਾ। ਦੇਖੋ, ਬਿਲਕੁਲ ਕਲੀਨ ਹੈ ਆਪਣਾ ਭਾਂਡਾ ਤੇ ਬਿਲਕੁਲ ਵੀ ਦਿੱਕਤ ਨਹੀਂ ਆਈ, ਬਹੁਤ ਹੀ ਆਰਾਮ ਨਾਲ ਆਪਣਾ ਕੇਕ ਬਾਹਰ ਆ ਗਿਆ ਹੈ। ਤੇ ਬਿਨਾਂ ਬਟਰ ਪੇਪਰ ਤੋਂ ਆਪਾਂ ਨੇ ਇਹ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਇਹਨੂੰ ਪਲਟ ਲਵਾਂਗੇ ਇਸ ਤਰ੍ਹਾਂ। ਤਾਂ ਦੇਖੋ, ਕਿੰਨਾ ਸੌਫਟ ਤੇ ਸਪੌਂਜੀ ਆਪਣਾ ਕੇਕ ਬਣ ਕੇ ਤਿਆਰ ਹੋ ਗਿਆ ਹੈ। ਤਾਂ ਦੇਖੋ, ਮੈਂ ਤੁਹਾਨੂੰ ਦਿਖਾ ਦੇਣੀ ਇਹਦਾ ਜਿਹੜਾ ਟੈਕਸਚਰ ਹੈ, ਬਿਲਕੁਲ ਵੀ ਕੋਈ ਪ੍ਰੋਬਲਮ ਨਹੀਂ ਆਈ। ਔਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਣਾ ਜਿਹੜਾ ਕੇਕ ਹੈ ਬਹੁਤ ਹੀ ਆਰਾਮ ਨਾਲ ਔਰ ਬਹੁਤ ਹੀ ਸੌਖੇ ਢੰਗ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ। ਸਿੰਪਲ ਜਿਹੇ ਸਮਾਨ ਨਾਲ ਮੈਂ ਬਣਾ ਕੇ ਤਿਆਰ ਕੀਤਾ ਹੈ। ਤਾਂ ਇਹਨੂੰ ਆਪਾਂ ਕੱਟ ਕਰ ਲਾਂਗੇ। ਤੁਸੀਂ ਟਰਾਇੰਗਲ ਸ਼ੇਪ 'ਚ, ਕਿਸੇ ਵੀ ਸ਼ੇਪ 'ਚ ਇਹਨੂੰ ਕੱਟ ਸਕਦੇ ਹੋ। ਤੇ ਆਹ ਦੇਖੋ, ਕਿੰਨਾ ਸੌਫਟ ਹੈ ਆਪਣਾ ਕੇਕ। ਤੇ ਇਹਦੇ ਮੈਂ ਛੋਟੇ ਛੋਟੇ ਪੀਸਿਸ ਕਰ ਰਹੀ ਹਾਂ ਤਾਂ ਕਿ ਬੱਚਿਆਂ ਨੂੰ ਵੀ ਈਜ਼ੀ ਹੋ ਜਾਂਦੇ ਨੇ ਖਾਣ ਲਈ। ਇਸ ਤਰ੍ਹਾਂ ਇਹਦੇ ਸਕੁਅਰ ਸ਼ੇਪ ਦੇ ਵਿੱਚ ਮੈਂ ਇਹਦੇ ਪੀਸਿਸ ਕੱਟ ਕਰ ਲੈਂਦੀ ਹਾਂ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਕਸਰ ਮੈਂ ਵਧੀਆ ਵਧੀਆ ਰੈਸਪੀਜ਼ ਲੈ ਕੇ ਆਵਾਂਗੀ ਤੁਹਾਡੇ ਲਈ। ਤਾਂ ਦੇਖੋ, ਆਪਣਾ ਜਿਹੜਾ ਕੇਕ ਹੈ ਤਿਆਰ ਹੈ, ਪੀਸਿਸ ਕੱਟ ਹੋ ਗਏ ਨੇ। ਹੁਣ ਆਪਾਂ ਇਹਦੀ ਪਲੇਟਿੰਗ ਕਰ ਦਵਾਂਗੇ। ਆ ਦੇਖੋ, ਕਿਵੇਂ ਰੂੰ ਵਾਂਗੂ ਬਿਲਕੁਲ ਹੀ ਸੌਫਟ ਆਪਣਾ ਕੇਕ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਪਾਂ ਇਸੇ ਤਰ੍ਹਾਂ ਹੀ ਲੈ ਕੇ ਆਵਾਂਗੇ ਨਵੀਂ ਨਵੀਂ ਰੈਸਪੀਜ਼ ਤੁਹਾਡੇ ਲਈ।
ਬਹੁਤ ਹੀ ਵਧੀਆ ਕੇਕ ਬਣ ਕੇ ਤਿਆਰ ਹੋ ਚੁੱਕਾ ਹੈ। ਇਹਦਾ ਟੇਸਟ ਵੀ ਬਹੁਤ ਵਧੀਆ ਹੈ। ਮਾਰਕੀਟ ਤੋਂ ਬਹੁਤ ਹੀ ਵਧੀਆ ਕੇਕ ਆਪਣਾ ਘਰ ਹੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਤੁਸੀਂ ਵੀ ਬਣਾਓ, ਖਾਓ ਔਰ ਇੰਜੋਏ ਕਰੋ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਮਿਲਾਂਗੇ ਨੈਕਸਟ ਟਾਈਮ ਆਪਾਂ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ।